ਲੈ ਵੀ ਮਿੱਤਰੋ, ਪਿੰਡ ਛਪਾਰ ਚ ਆਇਆ ਹੋਇਆ ਨਾ, ਇੱਧਰ ਮਾਰਦੇ ਨਿਗਾਹ ਗੁਰਪ੍ਰੀਤ ਪਿੱਛੇ ਬਾਈ। ਦੇਖ ਮੇਲਾ ਫੁੱਲ ਐਟਾਂ ਬਾਈ ਜੀ, ਖਚਾ ਖਚ ਭਰਿਆ ਹੋਇਆ ਨਾ, ਦੇਖ ਸਕਦੇ ਹੋਗੇ। ਤੇ ਬਾਈ ਜੀ ਆਏ ਹੋਏ ਨੇ ਪੰਜ ਗਰਾਈਆਂ ਤੋਂ ਹਨਾ ਬੱਕਰੀਆਂ ਲੈ ਕੇ। ਤੇ ਬਾਈ ਜੀ ਇੱਧਰ ਬੋਰਡ ਦਿਖਾ ਦੇ ਗੁਰਪ੍ਰੀਤ, ਬਾਈ ਲੱਗੇ ਨੇ ਬਾਈ ਜੀ ਨਵੀਂ ਮੰਡੀ ਲਵਾਉਣਾ ਨਾ, ਕੀ ਗੱਲਬਾਤ ਹੈਗੀ। ਤੇ ਬਾਈ ਦੇ ਬੱਕਰੀਆਂ ਵੀ ਆਪਾਂ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਆ ਜਾ ਵੀ ਮਿੱਤਰ ਅੰਦਰ ਆ ਜਾ। ਦੇਖ ਸਕਦੇ ਹੋ ਬਾਈ ਜੀ ਬਾਈਆਂ ਦੀਆਂ ਬੱਕਰੀਆਂ ਲਗਭਗ ਹੋਣਗੀਆਂ ਵੀਹ ਕੁ ਬੱਕਰੀਆਂ ਨਾ ਬਾਈ ਜੀ।
ਵੀਹ ਦੇ ਕਰੀਬ ਹੈਗੇ ਨੇ ਜੀ।
ਕੀ ਹਾਲ ਚਾਲ ਹੈ ਬਾਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਠੀਕ ਠਾਕ ਜੀ, ਵਧੀਆ ਜੀ।
ਠੀਕ ਹੈ ਬਾਈ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਆਪਣਾ ਪਿੰਡ ਹੈਗਾ ਜੀ ਫਤਿਹਗੜ੍ਹ ਪੰਜ ਗਰਾਈਆਂ ਜੀ।
ਫਤਿਹਗੜ੍ਹ ਪੰਜ ਗਰਾਈਆਂ, ਠੀਕ ਆ ਜੀ। ਸਿਕੰਦਰ ਵਾਲਾ ਪਿੰਡ ਆ ਨਾ?
ਹਾਂਜੀ, ਸਿਕੰਦਰ ਵਾਲੀਆਂ ਪੰਜ ਗਰਾਈਆਂ ਜੀ।
ਸਿਕੰਦਰ ਵਾਲੀਆਂ ਪੰਜ ਗਰਾਈਆਂ ਦਾ ਬਾਈ ਦੇਖ ਸਕਦੇ ਹੋ। ਕਿੰਨੀਆਂ ਬੱਕਰੀਆਂ ਲੈ ਕੇ ਆਏ ਬਾਈ ਇਹ?
ਆਪਣੇ ਕੋਲੇ ਵਿੱਚ ਬੱਚੇ ਨੇਗੇ, ਮੰਨ ਕੇ ਚਲੋ ਹੈਗੇ ਨੇਗੇ ਤੇਈ ਚੌਵੀ ਨਾਗ ਇੱਥੇ ਆਪਣੇ ਕੋਲ ਇਸ ਟਾਈਮ।
ਠੀਕ ਆ ਜੀ। ਮੰਡੀ ਬਾਰੇ ਦੱਸੋ ਚਲੋ ਪਹਿਲਾਂ।
ਅਸੀਂ ਪਿੰਡ ਫਤਿਹਗੜ੍ਹ ਪੰਜ ਗਰਾਈਆਂ ਮੰਡੀ ਲਾ ਰਹੇ ਹੈਗੇ ਬੱਕਰੀਆਂ ਦੀ, ਜਿਹੜੀ ਕਿ ਮਹੀ ਹਰ ਹਫਤੇ ਦੇ ਮੰਗਲਵਾਰ ਨੂੰ ਲੱਗੂਗੀ ਤੇ ਆਪਣੀ ਇਸੇ ਚੌਵੀ ਤਰੀਕ ਤੋਂ ਹੀ ਹੁਣ ਸਟਾਰਟ ਹੋ ਰਹੀ ਹੈਗੀ।
ਹਾਂਜੀ, ਠੀਕ ਹੈ। ਚੌਵੀ ਤੋਂ ਸਟਾਰਟਿੰਗ ਆ, ਠੀਕ ਹੈ ਜੀ।
ਹਾਂ ਜੀ।
ਸਹੂਲਤਾਂ ਕਿਹੜੀ ਕਿਹੜੀ ਆਉਣਗੀਆਂ ਮੰਡੀ ਦੇ ਵਿੱਚ?
ਸਹੂਲਤਾਂ ਜੀ ਫਿਲਹਾਲ ਤਾਂ ਅਸੀਂ ਮੰਨ ਕੇ ਚਲੋ ਛਾਂ ਦਾ ਪ੍ਰਬੰਧ ਕਰਕੇ ਚੱਲਾਂਗੇ, ਡੰਗਰਾਂ ਨੂੰ ਪਾਣੀ ਦਾ ਪ੍ਰਬੰਧ ਪੀਣ ਵਾਸਤੇ ਤੇ ਆਪਣੇ ਜਿਹੜਾ ਬੰਦਿਆਂ ਵਾਸਤੇ ਉਹਦਾ ਪਾਣੀ ਅੱਡ ਪ੍ਰਬੰਧ ਕਰਾਂਗੇ ਪੀਣ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਚਾਹ ਦਾ ਲੰਗਰ ਚੱਲੂਗਾ ਲਗਾਤਾਰ ਜੀ ਫਿਲਹਾਲ।
ਚਾਹ ਦਾ ਲੰਗਰ, ਠੀਕ ਹੈ ਜੀ।
ਬਾਕੀ ਜਿਵੇਂ ਜਿਵੇਂ ਮੰਨ ਕੇ ਚੱਲੋ ਵਪਾਰੀ ਵੀਰਾਂ ਵੱਲੋਂ ਆਪਾਂ ਨੂੰ ਰਿਸਪਾਂਸ ਮਿਲਦਾ ਹੈਗਾ, ਉਹ ਹਿਸਾਬ ਨਾਲ ਫਿਰ ਆਪਾਂ ਸਹੂਲਤਾਂ ਵਧਾਉਂਦੇ ਜਾਵਾਂਗੇ।
ਹੂੰ, ਸਹੂਲਤਾਂ ਬਹੁਤ ਹੋਣਗੀਆਂ, ਠੀਕ ਹੈ ਜੀ।
ਹਾਂਜੀ ਹਾਂਜੀ, ਚੌਵੀ ਤੋਂ ਸਟਾਰਟ ਆ ਗਈ ਜੀ।
ਚੌਵੀ ਤੋਂ ਮੰਡੀ ਸਟਾਰਟ ਆ। ਲੈ ਵੀ ਬਾਈ ਜੀ ਸਾਰੇ ਵੀਰ ਆਓ ਬਾਈ ਜੀ ਮੰਡੀ ਦੇ ਵਿੱਚ ਚੌਵੀ ਤਰੀਕ ਨੂੰ, ਦਿਨ ਆ ਜੀ ਮੰਗਲਵਾਰ ਹਨਾ, ਹਰੇਕ ਮੰਗਲਵਾਰ ਨੂੰ ਮੰਡੀ ਹੋਇਆ ਕਰੋ।
ਹਾਂਜੀ, ਦਿਨ ਮੰਗਲ ਹਰੇਕ ਮੰਗਲਵਾਰ ਨੂੰ ਲੱਗੂਗੀ ਜੀ। ਹਾਂਜੀ ਹਾਂਜੀ ਹਾਂਜੀ, ਐਸੇ ਮੰਗਲਵਾਰ ਤੋਂ ਜੀ, ਆਉਣ ਵਾਲੇ ਤੋਂ ਜੀ।
ਆਹੀ ਮੰਗਲਵਾਰ ਤੋਂ ਕਹਿ ਸਕਦੇ ਆਪਾਂ, ਐਸੇ ਮੰਗਲਵਾਰ ਆਇਓ ਬਾਈ ਜੀ ਸਾਰੇ, ਠੀਕ ਹੈ ਜੀ। ਤੇ ਆਪਾਂ ਹੁਣ ਆਪਾਂ ਦਿਖਾਉਣ ਅੱਗੇ ਬਾਈ ਦੀਆਂ ਬੱਕਰੀਆਂ। ਬਾਈ ਜੀ ਇਹ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਕੰਮ ਕਰਦੇ ਹੋ ਬੱਕਰੀਆਂ ਦਾ ਜੀ?
ਇਹ ਬਾਈ ਊਂ ਤਾਂ ਵੈਸੇ ਪਹਿਲਾਂ ਮੇਰੇ ਦਾਦੇ ਹੁਣੀ ਕਰਦੇ ਹੁੰਦੇ ਸੀਗੇ, ਜਾਣੀ ਜਦੋਂ ਮੈਂ ਪੰਦਰਾਂ ਸੋਲਾਂ ਕੁ ਸਾਲ ਦਾ ਸੀਗਾ, ਮੇਰੇ ਚਾਚੇ ਨੇ ਸਾਡੀਆਂ ਭੇਡਾਂ ਤੇ ਬੱਕਰੀਆਂ ਜਦੋਂ ਅੱਡੋ ਅੱਡੀ ਹੋਈ ਵੇਚਤੀਆਂ ਸੀਗੀਆਂ।
ਹਾਂਜੀ ਹਾਂਜੀ,
ਮੈਂ ਉਸ ਤੋਂ ਬਾਅਦ ਦੇ ਵਿੱਚ ਮਿਸਤਰੀ ਵਾਲੀ ਲਾਈਨ 'ਚ ਵੜ ਗਿਆ, ਪਰ ਹਾਂ ਠੇਕੇਦਾਰੀ ਕਰਦਾ ਗਾ ਬਾਈ ਮੈਂ।
ਅੱਛਾ ਠੀਕ ਹੈ। ਮਿਸਤਰੀ ਵੀ ਹੋਣ ਵਾਲਾ, ਠੇਕੇਦਾਰੀ ਕਰਦੇ ਹੋਗੇ?
ਤੇ ਉਸ ਤੋਂ ਬਾਅਦ ਦੇ ਵਿੱਚੋਂ ਫਿਰ ਵਿੱਚ ਦੀ ਦਸ ਕੁ ਸਾਲ ਦਾ ਗੈਪ ਰਿਹਾ, ਪਰ ਮੇਰੇ ਮਨ ਦੇ ਵਿੱਚ ਇਹ ਕੀੜਾ ਸੀਗਾ, ਠੀਕ ਹੈ, ਵੀ ਇਹ ਕੰਮ ਛੱਡਣਾ ਨਹੀਂ ਹੈਗਾ।
ਅੱਛਾ ਠੀਕ ਆ।
ਤੇ ਉਸ ਤੋਂ ਬਾਅਦ ਵਿੱਚੋਂ ਦੋ ਬੱਕਰੇ ਲੈ ਕੇ ਪਾਲੇ, ਫਿਰ ਐਂ ਕਰਦਾ ਕਰਦਾ ਇੱਕ ਬੱਕਰੀਆਂ, ਦੋ ਬੱਕਰੀਆਂ, ਹੌਲੀ ਹੌਲੀ ਰੱਬ ਦੇ ਹੁਕਮ ਨਾਲ ਹੁਣ ਵਧੀਆ ਦਸ ਬਾਰਾਂ ਬੱਕਰੀਆਂ ਨੇ।
ਹੂੰ ਹੂੰ,
ਯਾਨੀ ਕਿ ਜਿੰਨੀ ਜ਼ਿੰਦਗੀ ਦੇ ਵਿੱਚ ਰੁਪਈਏ ਕਮਾਏ ਸੀਗੇ, ਮੈਂ ਪਲਾਟ ਲੈ ਕੇ ਬਾਗਲਾ ਮਾਰ ਕੇ ਇਹਨਾਂ ਦੇ ਉੱਤੇ ਸਾਰੇ ਖਰਚ ਕਰਤੇ।
ਹਾਂਜੀ, ਸਾਰੇ ਖਾਤੇ ਇਹਨਾਂ ਦੇ ਉੱਤੇ,
ਘਰ ਦੇ ਕਹਿੰਦੇ ਸੀ, ਕਹਿੰਦੇ ਤੂੰ ਆਪਦਾ ਮਕਾਨ ਬਣਾ। ਮੈਂ ਕਿਹਾ ਵੀ ਨਹੀਂ, ਪਹਿਲਾਂ ਇਹਨਾਂ ਦਾ ਬਣਾਉਣਾ ਗਾ, ਆਪਦਾ ਬਾਅਦ ਚੋਂ ਦੇਖਾਂਗੇ।
ਠੀਕ ਆ।
ਪਹਿਲਾਂ ਇਹਨਾਂ ਦਾ ਬਣਾਇਆ ਹੈਗਾ, ਆਪਦਾ ਬਾਅਦ 'ਚ ਹੁਣ ਬਣੀ ਜਾਣਾ, ਇਹ ਵੀ ਪਤਾ ਹੈਗਾ ਮੈਨੂੰ।
ਅੱਜ ਕਿੰਨੀਆਂ ਬੱਕਰੀਆਂ ਨੇ ਟੋਟਲ ਆਪਣੇ ਕੋਲ ਘਰੇ?
ਮੇਰੇ ਕੋਲੇ ਵੱਡੇ ਗਿਆਰਾਂ ਨਗ ਨੇ, ਯਾਨੀ ਕਿ ਵਿੱਚ ਦੋ ਕੁ ਬਰਬਰੀਆਂ ਵੀ ਨੇ, ਟੋਟਲ ਹੈਗੇ ਨੇਗੇ ਤੇਈ ਨਗ ਮੇਰੇ ਕੋਲ।
ਤੇਈ ਨਗ ਟੋਟਲ ਰੱਖ ਦੋ, ਠੀਕ ਹੈ।
ਹਾਂ ਜੀ, ਹਾਂ ਇੰਨੇ ਕੁ ਰੱਖਦੇ ਆ ਜੀ।
ਇੰਨੇ ਕੁ ਰੱਖ ਦੋ ਨਗ। ਆਜੋ ਬਾਈ ਜੀ, ਬੱਕਰੀਆਂ ਆਪਾਂ ਉਹ ਕਰਦੇ ਦਿਖਾਉਣਗੇ, ਆਹੀ ਫੜ ਲਈਏ ਪਹਿਲਾਂ। ਲੈ ਵੀ ਦੇਖ ਸਕਦਾ ਬਾਈ ਕਹਿੰਦਾ ਵੀ ਸਾਰੀ ਉਮਰ ਦੀ ਕਮਾਈ ਲਾਤੀ ਮੈਂ ਬੱਕਰੀਆਂ ਦੇ ਉੱਤੇ ਹਨਾ।
ਹਾਂ ਜੀ, ਇਹ ਅੱਠ ਦੰਦ ਆ ਗਈ ਜੀ।
ਦੱਸੋ ਬਈ ਇਹਦੇ ਬਾਰੇ। ਅੱਠ ਦੰਦ ਆ? ਲੈ ਵੀ ਅੱਠ ਦੰਦ ਬੱਕਰੀ ਹੈਗੀ।
ਹਾਂ ਜੀ, ਹਾਂ।
ਕਿਵੇਂ ਹੈਗੀ ਇਹ?
ਉਹ ਦੁੱਧ ਦੱਧ ਕਿਵੇਂ ਆ?
ਫਿਰ ਦੁੱਧ ਦੁੱਧ ਵਧੀਆ ਜੀ, ਇਹ ਥੱਲੇ ਤਿੰਨ ਲੀਟਰ ਤੋਂ ਪਲੱਸ ਕੱਢੀ ਜਾਂਦੀ ਹੈ ਜੀ ਦੋਨਾਂ ਟਾਈਮਾਂ ਦਾ ਜੀ।
ਦੁੱਧ ਵਧੀਆ ਹੈਗਾ? ਇੱਕ ਟਾਈਮ ਦਾ ਕਿ ਦੋਨੇ ਟਾਈਮਾਂ ਦਾ? ਤਿੰਨ ਕੁ ਲੀਟਰ ਦੁੱਧ ਦਿੰਦੀ ਆ ਵੀ, ਤਿੰਨ ਕੁ ਲੀਟਰ ਦੁੱਧ ਦਾ ਬਾਈ।
ਹਾਂਜੀ ਹਾਂਜੀ
ਦੇਖ ਸਕਦੇ ਬੱਕਰੀ ਚੰਗੀ ਆ ਨਾ, ਪਤਲੀ ਚਮੜੀ ਆ, ਪਤਲੀ ਚਮੜੀ ਆ ਨਾ।
ਹਾਂ ਜੀ, ਪਤਲੇ ਜਮਾਂ ਪਤਲੀ ਚਮੜੀ ਚ ਆ ਜੀ। ਹਾਂ,
ਕਿੰਨਾ ਟਾਈਮ ਹੋ ਗਿਆ ਇਹਨੂੰ ਇਹ ਸੂਈ ਨੂੰ?
ਕਿੰਨਾ ਟਾਈਮ ਹੋ ਗਿਆ?
ਚਾਰ ਕੁ ਮਹੀਨੇ ਹੋ ਗਏ।
ਚਾਰ ਕੁ ਮਹੀਨੇ।
ਚਾਰ ਕੁ ਮਹੀਨੇ ਸੂਈ ਨੂੰ ਨਾ। ਹੋਰ ਫੜ ਲਾ ਬਈ ਮਗਰ, ਫੜੀ ਚੱਲ ਹੋਰ।
ਬੱਚਾ ਨਾਲ ਹੀ ਖੜਾ ਇਹਦਾ ਜੀ।
ਲੈ ਵੀ ਆਹ ਬੱਚਾ ਬਾਈ ਇਹਦਾ ਦੇਖ, ਚਾਰ ਕੁ ਮਹੀਨੇ ਦਾ ਬੱਚਾ, ਬੱਕਰਾ ਹੈਗਾ। ਲੈ ਵੀ ਬੱਕਰਾ ਹੈਗਾ ਵੀ ਆਹ ਬੱਚਾ ਨਾਲ ਇਹਦੇ ਬਾਈ, ਦੇਖ ਸਕਦੇ ਹੋ।
ਹਾਂ ਜੀ, ਇਹ ਬੱਕਰਾ ਹੈਗਾ ਜੀ।
ਲਿਆ ਬਾਈ ਹੋਰ ਲਿਆ। ਚੌਵੀ ਤਰੀਕ ਨੂੰ ਮੰਡੀ ਆ ਬਾਈ ਮਿੱਤਰੋ, ਆਇਓ ਜ਼ਰੂਰ ਫਤਿਹਗੜ੍ਹ ਪੰਜ ਗਰਾਈਆਂ ਦੇ ਵਿੱਚ।
ਆਹ ਹੈਗੀ ਆ ਜੀ ਅੱਠ ਦੰਦ ਦਾ, ਇਹ ਅੱਠ ਦੰਦ ਆ ਜੀ, ਹੁਣ ਗੱਭਣ ਹੈਗੀ ਇਹ ਤਿੰਨ ਕੁ ਮਹੀਨਿਆਂ ਦੀ, ਤੇ ਬਾਕੀ ਸੱਤੀ ਸੈਂਤੀ ਦੇ ਨੇੜੇ ਇਹਦੀ ਹਾਈਟ ਹੋਊਗੀ।
ਇਹ ਬਾਈ ਕਿਵੇਂ ਆ? ਠੀਕ ਆ, ਕੱਦ ਹੈਗਾ ਬਈ।
ਦੁੱਧ ਇਹਦਾ ਚਾਰ ਲੀਟਰ ਤੋਂ ਪਲੱਸ ਹੈਗਾ, ਯਾਨੀ ਕਿ ਸੇਵਾ ਵਧੀਆ ਕਰਦੇ ਆ ਤਾਂ ਦੋਨਾਂ ਡੰਗਾਂ ਦਾ ਪੰਜ ਲੀਟਰ ਦਿੰਦੀ ਹੈਗੀ।
ਹੂੰ ਫੇਰ ਦਿਖਾ ਦੇ ਗੁਰਪ੍ਰੀਤ ਸਮਾਰ ਕੇ ਬਈ, ਕੰਨ ਕੁੰਨ ਦੇਖ ਸਕਦੇ ਹੋ ਮਿੱਤਰੋ, ਚੰਗੀ ਬੱਕਰੀ ਹੈਗੀ, ਦੁੱਧ ਵੀ ਚੰਗਾ ਹੈਗਾ।
ਹਾਂ ਜੀ,
ਤੇ ਹਾਈਟ ਦੀ ਗੱਲਬਾਤ ਕਰੀਏ ਬਈ, ਸੈਂਤੀ ਅਠੱਤੀ ਇੰਚਾਂ ਦੀ ਹਾਈਟ ਹੈਗੀ ਹੈਗੀ ਨਾ ਬੱਕਰੀ ਦੀ, ਚੰਗੀ ਬੱਕਰੀ ਆ ਕੁੱਲ ਮਿਲਾ ਕੇ ਬਾਈ।
ਹਾਂ ਦੁੱਧ ਵੀ ਚੰਗਾ ਜੀ ਹੈਗੀ ਆ। ਹਾਂ ਜੀ, ਹਾਂ ਜੀ, ਹਾਂ ਜੀ।
ਹੋਰ ਫੜ ਲਓ ਮਿੱਤਰੋ, ਬੱਚੇ ਵੀ ਚੰਗੇ ਪਾਉਂਦੀ ਹੈਗੀ।
ਬਾਕੀ ਬੱਚੇ ਵੀ ਬਹੁਤ ਚੰਗੇ ਪਾਉਂਦੀ ਆ। ਆਹ ਸ਼ੇਰੀ ਲਈ ਕੱਢ ਕੇ ਤੁਸੀਂ।
ਆਹ ਫੜ ਲਓ ਇਹਨੇ,
ਹਾਂ,
ਇਹ ਵੀ ਆ ਜਾਓ। ਇਹ ਬਈ
ਇਹ ਵੀ ਅੱਠ ਦੰਦ ਆ ਗਈ।
ਇਹ ਵੀ ਅੱਠ ਦੰਦ ਹੈਗੀ।
ਹਾਂਜੀ,
ਲੈ ਵੀ ਇਹ ਵੀ ਅੱਠ ਦੰਦ ਆ, ਹਾਈਟ ਇਹਦੀ ਵੀ ਚੰਗੀ ਆ ਬਈ, ਅਠੱਤੀ ਉਨਤਾਲੀ ਇੰਚ ਦੀ ਹਾਈਟ ਹੋਊਗੀ। ਕਿੰਨਾ ਟਾਈਮ ਹੋ ਗਿਆ ਬਈ ਇੱਥੇ ਆਉਂਦੇ ਨੂੰ ਮੇਲੇ ਤੇ?
ਮੇਲੇ ਤੇ ਵੀਰੇ ਪਹਿਲਾਂ ਤਾਂ ਆਉਂਦੇ ਹੁੰਦੇ ਸੀਗੇ ਸਿਕੰਦਰ ਹੋਣਾ ਨਾਲ ਹੀ, ਜਾਣੀ ਤਕਰੀਬਨ ਤਕਰੀਬਨ ਜਿਵੇਂ ਹੁਣ ਮੁਕਾਬਲੇ ਹੁੰਦੇ ਨੇ, ਮੇਰੇ ਕੋਲ ਬੱਚਾ ਚਾਹੇ ਮੈਨੂੰ ਪਤਾ ਵੀ ਨਹੀਂ ਵੀ ਜਿੱਤਣਾ ਹੈਗਾ, ਤਾਂ ਮੈਂ ਫਿਰ ਵੀ ਖਰਚਾ ਕਰਕੇ ਮੇਲੇ ਤੇ ਮੈਂ ਜਾਂਦਾ ਹੀ ਜਾਂਦਾ ਹੈਗਾ।
ਹਾਂ ਹਾਂ ਠੀਕ ਆ, ਠੀਕ ਆ, ਖੇਡਦੇ ਹੋ ਯਾਨੀ ਕਿ ਬਾਜੀ ਤਾਂ।
ਹਾਂ, ਖੇਡਦੇ ਆਂਗੇ ਮੰਨ ਗਿਆ। ਉਹ 'ਚ ਪਤਾ ਕੀ ਚੱਕਰ ਹੈਗਾ, ਜਾਣ ਦਾ ਇਹ ਨਹੀਂ ਹੈਗਾ ਵੀ ਜਾ ਕੇ ਜਿੱਤਣਾ ਹੈਗਾ, ਉੱਥੇ ਜਾ ਕੇ ਐਂ ਪਤਾ ਲੱਗਦਾ ਵੀ ਕਿਹੜਾ ਪਸ਼ੂ ਚੰਗਾ ਹੈਗਾ।
ਹੂੰ ਹਾਂ ਸਹੀ ਗੱਲ ਆ, ਘਾਟਾਂ ਕਿੱਥੇ ਨੇ ਆਪਣੀ ਚ ਹਨਾ।
ਜੇ ਹੁਣ ਹਾਂ ਵੀ ਆਪਣੇ 'ਚ ਘਾਟਾਂ, ਆਪਣੀਆਂ ਕਮੀਆਂ, ਜੇ ਆਪਾਂ ਆਪਣੀਆਂ ਕਮੀਆਂ ਨਹੀਂ ਲੱਭਾਂਗੇ ਤਾਂ ਵੀਰੇ ਕਿਸੇ ਵੀ ਕਾਰੋਬਾਰ ਦੇ ਵਿੱਚ ਆਪਾਂ ਕਾਮਯਾਬ ਨਹੀਂ ਹੁੰਦੇ।
ਹਾਂ ਹੂੰ ਸਹੀ ਗੱਲ ਆ, ਸਹੀ ਗੱਲ ਆ ਵੀ ਕਮੀਆਂ ਲੱਭਣੀਆਂ ਜ਼ਰੂਰੀ ਨੇ। ਇਹ ਕੰਡ ਜਿਹੀ ਵਾਲੀ ਬੱਕਰੀ ਆ ਗਈ ਹੈ ਨਾ, ਇਹ ਵੱਡੀ ਬੱਕਰੀ ਆ ਬਾਈ ਹਨਾ।
ਹਾਂ ਜੀ, ਵੱਡੀ ਬੱਕਰੀ ਹੈਗੀ ਜੀ, ਤੇ ਇਹ ਵੀ ਅੱਠ ਦੰਦ ਹੈਗੀ।
ਇਹ ਇਹ ਗੱਭਣ ਆ ਹੁਣ, ਇਹ ਦਿਨੀ ਲੈਂਦੀ ਆ।
ਇਹ ਗੱਭਣ ਆ ਜੀ, ਮੈਂ ਦੇਣੀ ਲੈਂਦੀ ਹੈਗੀ। ਹਾਂ, ਦੁੱਧ ਇਹਦੇ ਥੱਲੇ ਵੀ ਹੈਗਾ ਜੀ ਪੰਜ ਲੀਟਰ ਦੇ ਕਰੀਬ।
ਪੰਜ ਲੀਟਰ ਦੁੱਧ ਲਈ, ਪੰਜ ਲੀਟਰ ਦੁੱਧ ਆ, ਬੱਕਰੀ ਚੰਗੀ ਆ ਬਈ, ਇਹੋ ਜਿਹੀ ਗੱਲ ਨਹੀਂ।
ਹਾਂ, ਆ ਫੜੇ ਬਾਈ ਮਣੇ, ਇਹਦਾ ਥੱਲੇ ਹੁਣ ਆਪਾਂ ਦਿਖਾ ਦਿੰਦੇ ਹਾਂ, ਹਲੇ ਲੈ ਜੂਗੀ ਦੇਣ।
ਥੱਲਾ ਦਿਖਾਈ। ਅੱਛਾ ਲੈ ਵੀ ਬਸ ਦਿਨ ਲਊਗੀ ਕੁਸ ਕੇ। ਥਣ ਦੇਖ ਸਕਦੇ ਬਈ, ਥੱਲੇ ਲੱਗ ਜਾਣਗੇ ਮੈਨੂੰ ਲੱਗਦਾ ਤਾਂ ਹਨਾ।
ਹਾਂਜੀ ਹਾਂਜੀ,
ਦੇਖ ਸਕਦੇ ਬਈ ਥਣ, ਥਣ ਵਧੀਆ ਨੇ ਮਿੱਤਰੋ ਤੇ।
ਜਾਣੀ ਹਲੇ ਦਿਨ ਲੈ ਜੂਗੀ, ਜਦੋਂ ਇਹਨੇ ਕੋਈ ਸੂਈ ਚੱਡਾ ਦਾ ਫੇਰ ਬਣਾਉਣਾ ਇਹਨੇ।
ਹਾਂ ਚੱਡਾ ਫੇਰ ਬਣਾਉਣਾ ਨਾ।
ਹਾਂ ਜੀ,
ਸਹੀ ਗੱਲ ਆ ਵੀ ਚੰਗੀ ਬੱਕਰੀ ਆ ਮਿੱਤਰੋ, ਇਹੀ ਜਿਹੀ ਬੱਕਰੀ ਲਿਆ ਕਰੋ ਬਈ, ਦੁੱਧ ਵਾਲੀ ਬੱਕਰੀ ਲਿਆ ਕਰੋ ਜ਼ਿਆਦਾਤਰ ਹਨਾ।
ਯਾਨੀ ਅਸਲ ਦੇ ਵਿੱਚ ਬਾਈ ਜਿਹੜੀ ਬੱਕਰੀ ਰੱਖਣੀ ਆ ਨਾ, ਘੱਟ ਤੋਂ ਘੱਟ ਤਿੰਨ ਲੀਟਰ ਦੁੱਧ ਤਾਂ ਹੋਵੇ ਬੱਕਰੀ ਥੱਲੇ, ਜੇ ਕਮਾਈ ਲੈਣੀ ਆ।
ਹਾਂ ਹਾਂ ਦੁੱਧ ਹੋਵੇ,
ਜੇ ਆਪਾਂ ਤਿੰਨ ਲੀਟਰ ਤੋਂ ਥੱਲੇ ਵਾਲੀ ਬੱਕਰੀ ਰੱਖ ਦਿਆਂਗੇ, ਹਾਈਟ ਚਾਹੇ ਨਾ ਹੋਵੇ ਬਾਈ।
ਹਾਈਟ ਚਾਹੇ ਨਾ ਹੋਵੇ, ਮੈਨੂੰ ਲੱਗਦਾ ਹਾਈਟ ਚਾਹੇ ਨਾ ਹੋਵੇ, ਦੁੱਧ ਹੋਣਾ ਚਾਹੀਦਾ ਬੱਕਰੀ ਥੱਲੇ, ਜਿਹੜੀ ਮੇਨ ਗੱਲ ਹੈਗੀ।
ਹਾਂ, ਦੁੱਧ ਹੋਵੇ, ਬਾਕੀ ਥੋੜੀ ਜਿਹੀ ਬੋਡੀ ਹੈਵੀ ਹੋਵੇ ਉਹਦੀ ਹੈ ਨਾ, ਤਾਂ ਬੱਚੇ ਵੀ ਚੰਗੇ ਪਾਉਂਦੀ ਆ ਜੀ।
ਹੋਰ ਹੋਰ ਲੈ ਹੂੰ ਹੋਰ ਫੜਿਓ ਬਈ। ਲੈ ਮਿੱਤਰੋ ਦੁੱਧ ਵਾਲੀ ਬੱਕਰੀ ਲਿਆ ਕਰੋ ਬਾਈ, ਕਹਿੰਦਾ ਚੰਗੀ ਹੁੰਦੀ ਹੈਗੀ।
ਲੈ ਵੀ ਕਾਹ ਆ ਗਈ ਬੱਕਰੀ, ਇਹ ਵੀ ਅਠੱਤੀ ਉਨਤਾਲੀ ਇੰਚ ਦੀ ਬੱਕਰੀ ਇਹ ਵੀ ਆ ਗਈ, ਗੁਲਾਬੀ ਚਾਮੜੀ ਦੇ ਵਿੱਚ ਆ ਗਈ।
ਹਾਂਜੀ,
ਲੈ ਵੀ ਦੱਸ ਬਈ ਮਿੱਤਰ ਇਹਦੇ ਬਾਰੇ।
ਇਹ ਵੀ ਅੱਠ ਦੰਦ ਆ ਗਈ ਜੀ।
ਫੜੀ ਫੜੀ, ਜ਼ੋਰ ਬਹੁਤ ਆ ਬੱਕਰੀ 'ਚ। ਲੈ ਵੀ ਦੱਸ, ਅੱਠ ਦੰਦ ਆ ਗਈ।
ਖੜ ਜਾ।
ਲੈ ਵੀ ਲਾਲ ਚਿੱਟੀ ਡੱਬੀ 'ਚ ਬੱਕਰੀ ਹੈਗੀ।
ਹਾਂਜੀ ਹਾਂਜੀ।
ਇਹ ਕਿਵੇਂ ਹੈਗੀ, ਗੱਬਣ ਗੁੱਬਣ ਕਿਵੇਂ ਆ, ਕਸੂਈ ਹੋਈ ਆ?
ਨਿੱਕੇ ਕਮਲ
ਕੱਚੀ ਜਿਹੀ ਆ ਨਾ ਇਹ ਤਾਂ, ਗਾਰੰਟੀ ਨਹੀਂ ਹੈਗੀ।
ਹਾਂ ਜੀ, ਗਾਰੰਟੀ ਨਹੀਂ ਹੈਗੀ ਜੀ। ਹਾਂ,
ਦੁੱਧ ਕਿਵੇਂ ਆ ਥੱਲੇ?
ਦੁੱਧ ਇਹਦੇ ਥੱਲੇ ਵੀ ਚਾਰ ਲੀਟਰ ਤੋਂ ਪਲੱਸ ਹੀ ਹੈਗਾ ਜੀ।
ਚਾਰ ਲੀਟਰ ਦੁੱਧ ਹੈ।
ਹਾਂ, ਸੱਜਰ ਥੱਲੇ ਚਾਰ ਲੀਟਰ ਤੋਂ ਪਲੱਸ ਹੈਗਾ ਦੁੱਧ ਇਹਦੇ ਥੱਲੇ।
ਠੀਕ ਆ, ਠੀਕ ਆ ਬਾਈ ਜੀ। ਚੰਗੀਆਂ ਬੱਕਰੀਆਂ ਰੱਖੀਆਂ ਨੇ ਸਾਰੀਆਂ?
ਜਾਣੀਆਂ ਜਿਹੜੀਆਂ ਅਸੀਂ ਬੱਕਰੀਆਂ ਘਰੇ ਪੱਕੀਆਂ ਖੜਾਈਆਂ ਹੋਈਆਂ ਨੇਗੀਆਂ, ਤਿੰਨ ਲੀਟਰ ਤੋਂ ਦੁੱਧ ਕਿਸੇ ਬੱਕਰੀ ਥੱਲੇ ਨਹੀਂ ਹੈਗਾ।
ਹਾਂ।
ਜਿਹੜੀ ਥੱਲੇ ਤਿੰਨ ਤੋਂ ਐਂ ਹੁੰਦਾ ਪੱਠ ਕੋਈ ਪਾਲ ਲਈ ਤਿੰਨ ਤੋਂ ਘੱਟ ਤਾਂ ਅਸੀਂ ਕੱਢ ਦਿੰਦੇ ਹਾਂ।
ਅੱਛਾ,
ਹਾਂ, ਤਿੰਨ ਲੀਟਰ ਤੋਂ ਉੱਤੇ, ਯਾਨੀ ਕਿ ਮੇਰੀ ਆਪਣੇ ਮਨ ਦੀ ਸੋਚ ਆ ਵੀ ਇੰਨੀਆਂ ਕੁ ਅਸੀਂ ਰੱਖੀਏ।
ਠੀਕ ਆ, ਠੀਕ ਆ ਬਾਈ ਜੀ।
ਹਾਂ ਜੀ,
ਕਰਦੇ ਕੀ ਆ ਦੁੱਧ ਦਾ ਬਾਈ?
ਦੁੱਧ ਡੈਰੀ 'ਚ ਪਾ ਦਿੰਦੇ ਆਂਗੇ ਜਾਂ ਘਰੇ ਵੀ ਵਰਤਦੇ ਆਂਗੇ ਅਸੀਂ ਆਮ ਵੀ।
ਡੈਰੀ ਘਰੇ ਵਰਤਦੇ ਆ।
ਹਾਂ, ਮੱਝਾਂ ਤਾਂ ਨਹੀਂ ਰੱਖਦਾ ਮੈਂ, ਬੱਕਰੀਆਂ ਦਾ ਦੁੱਧ ਹੀ ਵਰਤਦਾ ਆਪਣੇ ਘਰੇ ਜੀ।
ਠੀਕ ਆ। ਲੈ ਵੀ ਹੋਰ ਲਿਆਓ ਬਾਈ। ਸਹੀ ਗੱਲ ਆ ਵੀ ਚੰਗਾ ਹੁੰਦਾ ਹਨਾ ਦੁੱਧ ਬੱਕਰੀ ਦਾ। ਲੈ ਵੀ ਮਿੱਤਰੋ ਹੋਰ ਦਿਖਾਉਣਾ ਤੁਹਾਨੂੰ। ਬਾਈ ਕਹਿੰਦਾ ਵੀ ਮੇਰੇ ਕੋਲ ਸਾਰੀਆਂ ਦੁੱਧ ਵਾਲੀਆਂ ਬੱਕਰੀਆਂ ਹੀ ਨੇ। ਲੈ ਵੀ
ਇਹ ਵੀ ਜੀ ਪੱਠ ਅੱਠ ਦੰਦ ਹੋ ਗਈ, ਇਹਨੇ ਇੱਕ ਸੂਆ ਦਿੱਤਾ ਹੈਗਾ, ਹੁਣ ਦੁਬਾਰਾ ਇਹ ਗੱਭਣ ਆ ਗਈ ਮਹੀਨੇ ਕੁ ਦੀ। ਠੀਕ ਆ, ਜਾਣੀ ਤੁਹਾਨੂੰ ਪਤਾ ਵੀ ਰਹਿ ਗਈ, ਕਿਉਂਕਿ ਜਿਹੜਾ ਆਪਣੇ ਕੋਲ ਡੰਗਰ ਹੁੰਦਾ ਆਪਾਂ ਨੂੰ ਪਤਾ ਹੈਗਾ, ਵਧੀਆ ਬੋਕ ਤੋਂ ਲੱਗੀ ਹੋਈ ਹੈਗੀ ਸਿਕੰਦਰ ਵਾਲੇ ਤੋਂ ਹੀ ਇਹ।
ਹਾਂ, ਹੂੰ, ਠੀਕ ਆ।
ਤੇ ਇਹਦੇ ਥੱਲੇ ਹੁਣ ਪਹਿਲੇ ਸੂਏ ਦਾ ਜਾਣੀ ਅਸੀਂ ਸਵਾ ਕੁ ਦੋ ਲੀਟਰ ਦੁੱਧ ਕੱਢਿਆ ਦੋਨਾਂ ਟਾਈਮਾਂ ਦਾ।
ਦੋਨੇ ਟਾਈਮਾਂ ਦਾ।
ਹਾਂ, ਜੇ ਹੁਣ ਮੰਨ ਕੇ ਚੱਲੋ ਇਹ ਬੱਕਰੀ ਊਂ ਚੰਗੀ ਹੈਗੀ, ਕੁਆਲਿਟੀ ਪੱਖੋਂ ਤੁਹਾਨੂੰ ਦਿੰਦੀ ਹੈਗੀ ਨਾ ਸਿੰਗਾਂ ਸੁੰਗਾਂ ਦੀ, ਮੂੰਹ ਦੀ, ਤੇ ਮੰਨ ਕੇ ਚੱਲੇ ਨਾ ਦੁੱਧ ਤਿੰਨ ਕਿਲੋ ਤੋਂ ਨਾ ਵਧਾਇਆ ਤਾਂ ਕੱਢਾਂਗੇ ਇਹਨੂੰ, ਰੱਖਦੇ ਨਹੀਂ ਹੈਗੇ ਫਿਰ।
ਹੂੰ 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 ਕੱਢ ਦੋਗੇ।
ਹਾਂ, ਫੇਰ ਕੱਢਾਂਗੇ, ਫੇਰ ਨਹੀਂ।
ਕੁਆਲਿਟੀ ਕਿੰਨੀ ਮਰਜ਼ੀ ਚੰਗੀ ਹੋਵੇ, ਕੁਆਲਿਟੀ ਮੈਟਰ ਨਹੀਂ ਕਰਦੀ, ਦੁੱਧ ਮੈਟਰ ਕਰਦਾ।
ਦੁੱਧ ਮੈਟਰ ਕਰਦਾ ਜੀ, ਜਾਣੀ ਕਿ ਜੇ ਦੁੱਧ ਨਹੀਂ ਹੈਗਾ, ਜੇ ਦੁੱਧ ਹੋਊਗਾ ਤਾਂ ਹੀ ਆਪਣਾ ਬੱਚਾ ਪਿੱਛੇ ਚੰਗਾ ਪਲਣਾ ਹੈਗਾ।
ਹਾਂ, ਸਹੀ ਗੱਲ ਆ।
ਜੇ ਬੱਕਰੀ ਦੇ ਤੋਂ ਇਹਦੇ ਵਿੱਚ ਬੱਕਰੀ ਤੋਂ ਬੱਚਾ ਪਲਵਾਉਣਾ ਹੈਗਾ, ਨਹੀਂ ਤਾਂ ਫਿਰ ਹੁਣ ਆਪਾਂ ਕਹੀਏ ਵੀ ਮੈਂਸ ਦਾ ਦੁੱਧ ਜਾਂ ਹੋਰ ਪਿਆ ਗਿਆ ਨਾ,
ਆਵਾਜ਼ ਓਕੇ ਆ? ਆਵਾਜ਼। ਹੂੰ, ਠੀਕ ਹੈ ਜੀ,
ਤਾਂ ਉਹਦੇ ਨਾਲ ਬੱਚਾ ਉਹਨਾਂ ਨਹੀਂ ਪਲਦਾ ਹੈਗਾ ਪ੍ਰੋਪਰ।
ਸਹੀ ਗੱਲ ਹੈ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਗੌਰ ਕਰਿਓ ਗੱਲ ਦੇ ਉੱਤੇ ਵੀ ਤੁਸੀਂ ਚੰਗੀ ਦੁੱਧ ਵਾਲੀ ਬੱਕਰੀ ਲਿਆ ਕਰੋ।
ਆ ਆ ਆ ਬੱਚਾ ਇਹਨੂੰ ਅਸੀਂ ਚੰਘਾ ਰਹੇ ਹਾਂ, ਅਸੀਂ ਬੱਚਾ ਬਰੀਡਰ ਰੱਖਣਾ ਹੈਗਾ, ਇਹਨੂੰ ਹੀ ਚੁੰਗ ਰਿਹਾ ਹੈਗਾ ਇਸ ਪੜ।
ਅੱਛਾ, ਜੈਡ ਬਲੈਕ ਆ ਜਾਵਾਂ ਹਨਾ।
ਹਾਂ, ਜਮਾ ਜੱਟ ਵਾਲਾ ਹੈਗਾ ਜੀ।
ਹੋਰ ਫੜ ਲਓ ਬੱਕਰੀ ਮਗਰ ਦੇ ਮਗਰ।
ਹਾਂ,
ਲੈ ਵੀ ਦੱਸੋ ਇਹਦੇ ਬਾਰੇ।
ਇਹ ਇੱਕ ਫਰੈਸ਼ ਆਪਣੀ ਅੱਠ ਦੰਦ ਆ।
ਦੱਸ ਦੇ ਵੀਰੇ।
ਇੱਕ ਮਿੰਟ ਇਹਨੂੰ ਕਰਿਓ ਮਾੜਾ ਜਿਹਾ, ਬੱਕਰੀ ਪਰਾਂ ਕਰ ਦਿਓ ਇੱਕ ਮਿੰਟ।
ਹਣ
ਹਾਂਜੀ ਵੀਰੇ, ਕੀ ਹਾਲ ਨੇ ਜੀ?
ਸਾਰੇ ਬਹੁਤ ਵਧੀਆ ਜੀ। ਪਹਿਲਾਂ ਸਾਰਿਆਂ ਨੂੰ ਧੰਨਵਾਦ ਜੀ, ਪਹਿਲਾਂ ilti Lana ਤਰਸੇਮ ਸਿੰਘ ਜੀ ਨੂੰ।
ਧੰਨਵਾਦ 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 ਜੀ। ਦੱਸੋ ਬਾਈ ਇਹਦੇ ਬਾਰੇ ਜੀ।
ਇਹ ਆਪਣੀਆਂ ਦੋਨੇ ਭੈਣਾਂ ਹੀ ਨੇ ਜੀ, ਸਗੀਆਂ, ਦੋਨੇ ਅੱਠ ਦੰਦ ਨੇ ਫਰੈਸ਼।
ਹਾਂਜੀ, ਅੱਛਾ ਜੀ, ਠੀਕ ਹੈ। ਦੋਨੇ ਅੱਠ ਦੰਦ ਨੇ।
ਹਾਂਜੀ, ਆਹ ਦੂਜੇ ਸੂਏ ਸੂਏ ਜੀ, ਇਹ ਸੂਈ ਹੋਈ ਆ ਜੀ।
ਇਹ ਕਿਵੇਂ ਨਾਜ਼ੁਕ ਜੀ ਰਹਿ ਗਈ ਜ਼ਿਆਦੇ, ਇਹ ਸੂਈ ਹੋਈ ਹੈ ਤਾਂ ਕਰਕੇ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਉਹ ਗੱਭਣ ਆ ਗਈ ਹੈਂ,
ਨਹੀਂ ਜੀ, ਫੰਡਰੀ ਹੈ, ਦੂਜੇ ਸੂਏ ਸੂਣਾ ਹੈ, ਲਵਾਈ ਆ ਹੁਣ, ਕੱਚੀ ਵੀ ਆ ਹਜੇ।
ਹੁਣ ਲਵਾਈ ਆ, ਠੀਕ, ਕੱਚੀ ਹੋਆ।
ਹਾਂਜੀ ਹਾਂਜੀ, ਵੀਹ ਕੁ ਦਿਨ ਹੀ ਹੋਇਆ ਲਵਾਈ ਨੂੰ, ਕੋਈ ਗਰੰਟੀ ਤਾਂ ਹੈ ਨਹੀਂ।
ਠੀਕ ਆ, ਸਹੀ ਗੱਲ ਹੈ। ਚੰਗੀਆਂ ਬੱਕਰੀਆਂ ਨਾ।
ਆਹ ਸੂਈ ਹੋਈ ਆ ਜੀ।
ਲੈ ਵੀ ਬੱਕਰੀਆਂ ਚੰਗੀਆਂ ਨੇ ਮਿੱਤਰੋ ਨਾ, ਦੇਖ ਸਕਦੇ ਹੋਗੇ।
ਹਾਂਜੀ
ਫੜੀ ਬਾਈ ਇਹਨੂੰ ਮਾੜੇ ਅੱਗੇ ਕਰੀ। ਲੈ ਵੀ ਉਹ ਬੱਕਰੀ ਦਿਖਾ ਦੇ ਤੁਹਾਨੂੰ।
ਹਾਂਜੀ ਹਾਂਜੀ
ਇਹ ਬੱਕਰੀ ਇਹ ਤੋਂ ਡਬਲ ਮੰਗ ਹੋਈ ਪਈ ਹੈ ਨਾ।
ਹਾਂਜੀ
ਇਹਦੀ ਗਲੀਟ ਵਧੀਆ ਬੱਕਰੀ ਹੈ ਨਾ।
ਹਾਂਜੀ,
ਲੈ ਵੀ ਨੱਕ ਨਕੌੜਾ ਦੇਖ ਸਕਦੇ ਹੋਗੇ, ਅੱਖਾਂ ਚਿੱਟੀਆਂ ਨੇ ਬਾਈ। ਹਾਈਟ ਦੀ ਗੱਲਬਾਤ ਕਰੀਏ ਸੈਂਤੀ ਅਠੱਤੀ ਇੰਚ ਦੀ ਹਾਈਟ, ਹਾਂ ਅਠੱਤੀ ਕੁ ਇੰਚ ਦੀ ਹਾਈਟ ਆ।
ਸੈਂਤੀ ਇੰਚ ਹੈਗੀ ਆ ਜੀ।
ਇਹ ਵੇਚਣੀ ਤਾਂ ਨਹੀਂ ਕੋਈ ਇਹਦੇ ਵਿੱਚੋਂ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਘਰ ਦੀਆਂ ਬੱਕਰੀਆਂ ਨੇ ਜੀ, ਫਿਰ ਕੋਈ ਹੁੰਦੀ ਜਦੋਂ ਪੱਠਾ
ਨਹੀਂ, ਫਿਲਹਾਲ ਤਾਂ ਨਹੀਂ।
ਹਾਂ, ਫੇਰ ਸੇਲ ਕਰ ਦਿੰਦੇ।
ਨਾਲ ਰਲ ਜਾਂਦੀਆਂ ਫਿਰ ਸੇਲ ਕਰ ਦਈਦੀਆਂ ਜੀ ਮਗਰ। ਹਾਂਜੀ।
ਹੋਰ ਫੜ ਲਓ ਨਾ।
ਬੱਕਰਾ ਫੜੋ ਬੱਕਰਾ, ਬਸ ਬਾਕੀ ਰਹਿਣ ਦਿਓ, ਬੱਕਰਾ ਫੜ ਲਓ। ਲੈ ਮਿੱਤਰੋ ਬੱਕਰਾ ਦਿਖਾਉਣਾ ਤੁਹਾਨੂੰ ਬਾਈਆਂ ਦਾ।
ਫੜ ਲੈਣ ਤੂੰ ਬੱਕਰਾ,
ਕਰਿਓ ਬਈ ਮਾੜਾ ਨਾ, ਮੈਦਾਨ ਖਾਲੀ ਕਰ ਦਿਓ ਇੱਥੋਂ, ਬੋਕ ਆਉਂਦਾ ਹੁਣ, ਮੈਦਾਨ ਖਾਲੀ ਕਰ ਦਿਓ।
ਬੱਕਰਾ ਫੜ ਲੈਣ।
ਲੈ ਵੀ
ਇਹ ਬੋਕ ਦੇ ਅੱਡ ਦੇ ਅੱਖ 'ਚ ਟੱਕਾ ਲੱਗਿਆ ਸੀਗਾ ਜੀ।
ਦੱਸ ਬਈ, ਤੂੰ ਦੱਸ ਬੋਕ ਬਾਰੇ ਯਾਰ ਬਾਈ, ਥੋੜਾ ਜਿਹਾ ਹੌਲੀ ਬੋਲ।
ਨਹੀਂ
ਚੱਲ ਬਈ ਦੱਸ ਬਾਈ,
ਇਹ ਆਪਣਾ ਬੋਕ ਜੀ ਅੱਠ ਦੰਦ ਹੋ ਗਿਆ ਹਨਾ।
ਅੱਗੇ ਕਰੀ ਬੋਕ ਮਾੜੇ। ਲੈ ਵੀ ਅੱਠ ਦੰਦ ਹੋ ਗਿਆ। ਲੈ ਵੀ ਇਹੀ ਰੰਗ ਹੈ ਕਾਹਤੋਂ ਬਾਈ?
ਹਾਂ, ਇਹ ਕਾਲਾ ਵੀ ਸੂ ਕਾਲਾ ਵੀ ਸੂੰਦਾ ਜੀ, ਕਾਲਾ ਡੱਬਾ ਵੀ ਸੂਈ ਜਾਂਦਾ ਹੈਗਾ ਜੀ।
ਕਾਲਾ ਵੀ ਸੂੰਦਾ ਹੈਗਾ, ਇੰਨੀ ਕੁਆਲਿਟੀ ਆ ਬੱਕਰੇ ਦੇ।
ਹਾਂ ਜੀ, ਹਾਂ ਜੀ, ਕੁਆਲਿਟੀ ਪੂਰੀ ਫੁੱਲ ਆ ਗਈ, ਪਰ ਇਹਦੇ ਅੱਖ 'ਤੇ ਟੱਕਾ ਵੱਜਿਆ ਸੀਗਾ, ਬੱਕਰਾ ਕਾਣਾ ਹੋ ਗਿਆ ਸੀਗਾ, ਤਾਂ ਅਸੀਂ ਇਲਾਜ ਕਰਵਾਇਆ ਹੈਗਾ। ਅਸੀਂ ਤਾਂ ਡਾਕਟਰ ਨਾਲ ਇਹ ਵੀ ਗੱਲ ਕਰ ਲਈ ਸੀਗੀ ਵੀ ਜੇ ਇਹਦੀ ਅੱਖ ਕਦੇ ਬੱਕਰੀ ਦੀ ਹੋਰ ਪੈ ਜੂਗਾ ਤਾਂ ਅਸੀਂ ਪਵਾ ਲਾਂਗੇ।
ਠੀਕ ਆ, ਫੇਰ ਹੀ ਆ ਨਾ,
ਕਹਿੰਦਾ ਵੀ ਨਹੀਂ, ਇਹ ਚੀਜ਼ ਨਹੀਂ ਹੋਣੀ ਹੈਗੀ, ਕਹਿੰਦਾ ਵੀ ਇਹ ਚੀਜ਼ ਦੇ ਫਾਇਦਾ ਨਹੀਂ ਹੈਗਾ ਤੁਸੀਂ ਬੱਕਰਾ।
ਉਹ ਚੰਗਾ ਬੱਕਰਾ ਉਹ ਤਾਂ।
ਹਾਂ, ਬੱਕਰਾ ਚੰਗਾ ਜੀ। ਇਹਦੀ ਪੱਟ ਕਿੱਥੇ ਜੀ?
ਦੂਜੀ ਅੱਖ ਤਾਂ ਓਕੇ ਹੋਣੀ ਇਹਦੀ।
ਓਏ ਨਿੱਕੇ
ਹਾਂਜੀ, ਇੱਕ ਸਹੀ ਹੈ ਜੀ, ਇੱਕ ਤਿਆਰ
ਹਾਂ ਦੂਜੀ ਅੱਖ ਸਹੀ ਆ। ਲੈ ਵੀ ਬੱਕਰਾ ਦੇਖ ਸਕਦੇ ਹੋ ਬਾਈ, ਚੰਗਾ ਬੱਕਰਾ ਬਾਈ ਹੈ ਨਾ। ਹਾਈਟ ਦੀ ਗੱਲਬਾਤ ਕਰੀਏ ਇਕਤਾਲੀ ਬਿਆਲੀ ਇੰਚ ਦੀ ਹਾਈਟ ਹੋਊਗੀ, ਬਿਆਲੀ ਇੰਚ ਦੀ ਹਾਈਟ ਹੈਗੀ ਆ ਬਈ, ਤਾਂ ਸਹੀ ਗੱਲ ਆ ਬਈ।
ਹਟੇ।
ਲੈ ਵੀ ਕਰ ਦੋ ਸਾਈਡ ਤੇ ਕਰਿਓ ਜੀ।
ਆਹ ਦੇਖੋ ਜੀ, ਉਹਦੀ ਪੱਠ ਆ ਬੱਕਰੇ ਦੀ ਆ ਜੀ।
ਇਹਦੀ ਪੱਠ ਆ ਇਹ। ਲੈ ਵੀ ਇਹ ਬੱਕਰੇ ਪੱਠ ਆ ਬਈ ਹਨਾ।
ਹਾਂ ਜੀ, ਇਹਦੀ ਧੀ ਆ ਜੀ। ਦੇਖੋ ਜੀ,
ਕਿੰਨੇ ਦੰਦ ਹੋ ਗਈ ਜੀ ਇਹ?
ਚਾਰ ਦੰਦ ਲੱਗਦੀ ਆ।
ਚਾਰ ਦਾ। ਕਰੀ ਬੱਕਰਾ ਵੀ। ਲੈ ਵੀ ਕਾਹ ਆ ਗਿਆ। ਇਹ ਰੰਗ ਕਿਹੜਾ ਵੀ ਨਾਗਰਾ ਜਿਹਾ ਆ ਗਿਆ ਨਾ, ਇਹ
ਹਾਂ ਹਾਂ ਜੀ, ਨਾਗਰਾ ਲੋਹਾ ਆ ਗਿਆ ਜੀ।
ਨਾਗਰਾ ਲੋਹਾ ਆ ਗਿਆ ਜੀ।
ਨਾਗਰਾ ਲੋਹਾ ਜਿਹਾ ਆ ਗਿਆ ਵੀ ਬੱਕਰਾ ਨਾ।
ਹਾਂ,
ਇਹਦੀ ਹਾਈਟ ਵੀ ਬਈ ਹੈਗੀ ਹੈਗੀ ਤਰਤਾਲੀ ਬਿਆਲੀ ਤਰਤਾਲੀ ਇੰਚ ਦੀ ਹਾਈਟ ਇਹਦੀ ਵੀ ਹੈਗੀ ਹੈਗੀ। ਇਹਦੇ ਬੱਚੇ ਕਿਵੇਂ ਆਉਂਦੇ ਨੇ ਬਈ?
ਕਿਵੇਂ?
ਬੱਚੇ ਪੂਰੇ ਵਧੀਆ ਜੀ।
ਪੂਰੇ ਵਧੀਆ ਬੱਚੇ।
ਹਾਂਜੀ, ਕਲਰ ਹਰੇਕ ਹੀ ਸੌਂਦਾ ਜੀ ਇਹ, ਲਾਲ ਵੀ, ਕਾਲਾ ਵੀ, ਡੱਬਾ ਵੀ।
ਠੀਕ ਆ ਰੇ, ਸਹੀ ਗੱਲ ਹੈ, ਬੱਕਰੀ ਤੇ ਡਿਪੈਂਡ।
ਬੱਕਰੀ ਤੇ ਡਿਪੈਂਡ ਕਰਦਾ ਜੀ, ਜੀ ਬੱਕਰੀ ਤੇ ਛੱਡਾਂਗੇ ਬੱਕਰੀ ਆਪਦੇ ਤੇ ਲੈ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ।
ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ ਨਾ।
ਪਝੱਤਰ ਅੱਠ ਇਕਾਨਵੇਂ ਜੀ, ਅਠਾਸੀ ਅੱਠ ਛਿਆਨਵੇਂ।
ਠੀਕ ਹੈ
ਬਾਕੀ ਗੱਲ ਇਹ ਵੀ ਹੈ ਕਿ ਜਿਹੜੇ ਵੀਰ ਮੰਡੀ ਤੋਂ ਦੂਰੋਂ ਆਉਣਗੇ, ਉਹਨਾਂ ਲਈ ਇੱਕ ਦੋ ਦਿਨ ਲਈ ਰਿਹਾਇਸ਼ ਦਾ ਪ੍ਰਬੰਧ ਵੀ ਕਰਾਂਗੇ।
ਹਾਂਜੀ, ਰਹਿ ਦਾ ਪਰ ਪ੍ਰਬੰਧ ਵੀ ਹੈਗਾ।
ਜਿਵੇਂ ਮੰਨ ਕੇ ਚੱਲੋ ਜੇ ਉਹਨਾਂ ਦਾ ਮਾਲ ਪਸ਼ੂ ਵੀ ਆ, ਨਹੀਂ ਉਹਨਾਂ ਕੋਲ ਗੱਡੀ ਦਾ ਪ੍ਰਬੰਧ ਹੈਗਾ, ਤਾਂ ਇੱਕ ਦੋ ਦਿਨ ਉਹ ਵੀ ਸਾਡੇ ਕੋਲੇ ਰੋਕ ਸਕਦਾ ਹੈਗਾ।
ਠੀਕ ਹੈ ਜੀ,
ਜਾਂ ਮੰਨ ਕੇ ਚੱਲੋ ਐਂ ਗਾਹਾਂ ਮੰਡੀ ਤੇ ਕਿਤੇ ਹੋਰ ਜਾਣਾ ਵੀ ਮੁੜਦੇ ਵਾਪਸੀ ਲੈ ਕੇ ਜਾਵਾਂਗੇ, ਤਾਂ ਸਾਡੇ ਸਾਡੇ ਕੋਲੇ ਜਾ ਸਕਦਾ।
ਹੂੰ ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ ਜੀ,
ਲਓ ਜੀ ਬਾਈ ਜੀ, ਗੱਲਾਂ ਤੇ ਕਰੋ ਗੌਰ ਤੇ ਮੰਡੀ ਹੋਊਗੀ ਚੌਵੀ ਤਰੀਕ ਨੂੰ, ਦਿਨ ਮੰਗਲਵਾਰ ਨੂੰ, ਜ਼ਰੂਰ ਆਇਓ। ਤੇ ਬਾਈ ਜੀ ਜੇ ਕੋਈ ਵੀ ਹੋਰ ਜਾਣਕਾਰੀ ਲੈਣੀ ਹੋਊਗੀ ਤਾਂ ਸਕਰੀਨ ਤੇ ਨੰਬਰ ਹੈਗਾ ਬਾਈ ਜੀ ਬਾਈਆਂ ਦਾ। ਧੰਨਵਾਦ ਬਾਈ ਜੀ।
ਧੰਨਵਾਦ।